ਆਲਮੋਸਟ ਦਿੱਲੀ ਕ੍ਰਾਸ ਕਰ ਚੁੱਕੇ ਅਸੀਂ, ਯੂਪੀ 'ਚ ਐਂਟਰੀ ਕਰਨ ਵਾਲੇ ਆ। ਯੂਪੀ ਤੋਂ ਬਾਅਦ ਫਿਰ ਉੱਤਰਾਖੰਡ ਜਾਵਾਂਗੇ, ਸਾਰਾ ਤੁਹਾਨੂੰ ਦਿਖਾਉਂਦੇ ਜਾਵਾਂਗੇ ਰਸਤੇ।
ਉਹ ਮੈਟਰੋ ਜਾਂਦੀ ਪਈ ਆ, ਤੁਹਾਨੂੰ ਸ਼ਾਇਦ ਸਾਹਮਣੇ ਦੇਖਦੀ ਹੋਊਗੀ।
ਦੇਖਦੇ ਰਹੋ ਸਾਨੂੰ। ਅਸੀਂ ਆ ਗਏ ਨੋਇਡਾ, ਗੌਰ ਸਿਟੀ। ਨੋਇਡਾ ਵੀ ਆਲਮੋਸਟ ਅਸੀਂ ਕ੍ਰਾਸ ਕਰਨ ਲੱਗੇ ਆ। ਹੁਣ ਅਸੀਂ ਗਾਜ਼ੀਆਬਾਦ ਐਕਸਪ੍ਰੈਸਵੇ ਤੇ ਚੜੇ ਆ।
ਗਾਇਸ, ਗਾਇਸ, ਉਧਰ ਦੇਖੋ ਬੁਰਜ ਖਲੀਫਾ।
ਹੁਣ ਅੱਗੇ ਮੇਰਠ ਆਊਗਾ।
ਗਾਇਸ, ਉਧਰ ਦੇਖੋ ਬੁਰਜ ਖਲੀਫਾ, ਬੁਰਜ ਖਲੀਫਾ,
ਦੇਖੋ ਕਿੰਨਾ ਇੰਡਸਟਰੀਅਲ ਏਰੀਆ।
ਕੀ ਆ?
ਬੁਰਜ ਖਲੀਫਾ, ਬੁਰਜ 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 ਖਲੀ ਖਲੀਫਾ, ਬੁਰਜ ਖਲੀਫਾ,
ਨੋਇਡਾ ਸੈਕਟਰ ਬਾਹਠ ਆ ਗਿਆ। ਆ ਮੈਟਰੋ ਪਰਪਲ ਲਾਈਨ ਆ ਗਈ।
ਬੁਰਜ। ਸੌਰੀ।
ਨੋਇਡਾ ਕਿੰਨਾ ਡਿਵੈਲਪਮੈਂਟ ਹੋ ਰਹੀ ਹੈ। ਆ ਯੂਪੀ ਦਾ ਏਰੀਆ ਹੈ ਸਾਰਾ, ਦਿੱਲੀ ਤੋਂ ਬਾਹਰ ਨਾਲ ਲੱਗਦਾ। ਦੇਖੋ ਕਿੰਨੀ ਇੰਡਸਟਰੀ, ਟੈਕਸਟਾਈਲ ਇੰਡਸਟਰੀ ਬਹੁਤ ਜ਼ਿਆਦਾ, ਇੰਡਸਟਰੀਅਲ ਪਾਰਕ ਬਣੇ ਇੱਥੇ, ਕਲਸਟਰ ਬਣਾ ਕੇ ਇੰਡਸਟਰੀ ਡਿਵੈਲਪ ਕੀਤੀ ਗਵਰਨਮੈਂਟ ਨੇ। ਬਹੁਤ ਜ਼ਿਆਦਾ ਰੈਵਨਿਊ ਇੱਥੋਂ ਜਨਰੇਟ ਕਰਦੀ ਹੈ ਇੰਡਸਟਰੀ ਗਵਰਨਮੈਂਟ ਨੂੰ। ਆਪਣੇ ਪੰਜਾਬ 'ਚ ਵੀ ਇਦਾਂ ਦੀ ਇੰਡਸਟਰੀ ਚਾਹੀਦੀ ਹੈ, ਫੇਰ ਹੀ ਡਿਵੈਲਪਮੈਂਟ ਹੋਣੀ। ਦੇਖੋ ਕਿੰਨੀ ਹਾਈਟ ਟਾਵਰ ਬਣ ਰਹੇ ਹੈ। ਜ਼ਿਆਦਾ ਇੱਥੇ ਇਹੀ ਸੁਸਾਇਟੀਆਂ ਬਣ ਰਹੀਆਂ, ਫਲੈਟ ਵਿਕਦੇ ਆ। ਉੱਦਾਂ ਇੰਨੀ ਪੋਪੂਲੇਸ਼ਨ ਦੇ ਅਕੋਰਡਿੰਗ ਉੱਦਾਂ ਦਾ ਘਰ ਹਰ ਬੰਦੇ ਨੂੰ ਲੈਣੇ ਬਹੁਤ ਮੁਸ਼ਕਿਲ ਹੈ। ਇੱਥੇ ਫਲੈਟ ਦੇ ਨਾਲ ਹੀ ਘਰ ਆਪਣਾ ਲੈ ਸਕਦੇ। ਜਗ੍ਹਾ ਘੱਟ ਰਹਿ ਗਈ ਹੁਣ ਇੱਥੇ ਦਿੱਲੀ 'ਚ। ਆਹ ਸਾਹਮਣੇ ਦੇਖੋ ਕਿੰਨੀ ਹਾਈਟ ਟਾਵਰ ਬਣੇ। ਸੈਕਟਰ ਬਾਹਠ ਹੈ ਨੋਇਡਾ ਦਾ। ਆਹ ਸਾਰਾ ਹੁਣ ਹੀ ਬਣਿਆ ਪੰਜ ਚਾਰ ਸਾਲ ਦਾ, ਸਾਰਾ ਡਿਵੈਲਪਮੈਂਟ ਹੋ ਗਈ, ਨਹੀਂ ਸਭ ਖਾਲੀ ਪਿਆ ਹੁੰਦਾ ਸੀ ਪਹਿਲਾਂ। ਸਿਧਾਰਥ ਵਿਹਾਰ ਏਰੀਆ ਹੈ, ਸਿਧਾਰਥ ਵਿਹਾਰ। ਆਏ ਜੀ, ਅਸੀਂ ਪਹੁੰਚ ਗਏ ਮੇਰਠ, ਕ੍ਰਾਸ ਕਰਕੇ। ਇੱਧਰ ਵੀ ਸੁਖਦੇਵ ਢਾਬਾ ਜਿਹੜਾ ਆਪਣੇ ਮੂਰਥਲ ਆ, ਉਹਨਾਂ ਦਾ ਢਾਬਾ ਇੱਥੇ ਵੀ ਹੈ ਮੇਰਠ। ਉੱਥੇ ਪਹੁੰਚ ਗਏ। ਡੇਢ ਸੌ ਇੱਕ ਸੌ ਚਾਲੀ ਕਿਲੋਮੀਟਰ ਰਹਿ ਗਿਆ ਹਰਿਦੁਆਰ। ਹਰਿਦੁਆਰ ਤੋਂ ਵੀਹ ਕਿਲੋਮੀਟਰ ਅੱਗੇ ਰਿਸ਼ੀਕੇਸ਼। ਫਿਰ ਉੱਥੇ ਜਾ ਕੇ ਸਾਰੀ ਤੁਹਾਨੂੰ ਦਿਖਾਉਣੇ ਆ। ਹੁਣ ਅਸੀਂ ਰੋਟੀ ਖਾਣ ਲੱਗੇ, ਨਾਲੇ ਗੱਡੀ ਨੂੰ ਦਸ ਮਿੰਟ ਰੈਸਟ ਕਰਾਉਣ ਲੱਗੇ।
ਲਓ ਜੀ, ਅਸੀਂ ਪਹੁੰਚ ਗਏ ਢਾਬੇ ਤੇ। ਹੁਣ ਥੋੜੀ ਗੱਡੀ ਨੂੰ ਰੈਸਟ ਹੋ ਜਾਊ, ਨਾਲੇ ਸਾਡਾ ਖਾਣ ਪੀਣ ਹੋ ਜਾਊਗਾ। ਅਸੀਂ ਬ੍ਰੇਕਫਾਸਟ ਵੀ ਨਹੀਂ ਕੀਤਾ ਸੀ, ਹੁਣ ਸਿੱਧਾ ਅਸੀਂ ਲੰਚ ਕਰਨ ਲੱਗੇ ਹਾਂ। ਹੁਣ ਲੰਚ ਕਰਨ ਤੋਂ ਪਹਿਲਾਂ ਤੁਸੀਂ ਹੈਂਡ ਵਾਸ਼ ਕਰੋ। ਓਕੇ ਜੀ।
ਪਾਣੀ ਇਹ ਕਿੰਨਾ ਠੰਡਾ ਹੈ। ਲਓ ਜੀ, ਪਹੁੰਚ ਗਏ ਸੁਖਦੇਵ ਢਾਬਾ ਮੇਰਠ। ਹੁਣ ਇੱਥੋਂ ਖਾ ਕੇ ਅੱਗੇ ਤੁਰਾਂਗੇ। ਕਿੱਦਾਂ ਲੱਗ ਰਿਹਾ ਸਰ? ਇੰਜੋਏ ਕਰ ਰਹੇ?
ਫੁੱਲ ਇੰਜੋਏ।
ਕਿੱਦਾਂ ਫੀਲ ਹੋ ਰਿਹਾ?
ਜਿੱਦਾਂ ਨੂੰ ਫੀਲ ਹੋ ਰਿਹਾ। ਰਹਿਣ ਦੋ।
ਇੱਕ ਮੈਂ ਵੀ ਇੱਥੇ ਆਪਣੀ ਚੀਜ਼ਾਂ ਖਰੀਦੇ। ਇੱਕ ਮਿੰਟ, ਤੁਸੀਂ ਕੀ ਲਿਆ? ਲਓ ਜੀ, she is happy.
I'm Papa.
ਤੁਹਾਨੂੰ ਆਮ ਪਾਪੜੀ ਪਸੰਦ ਆਇਆ? ਤੁਸੀਂ ਮੈਡਮ ਜੀ, ਇਹਦੇ ਵਿੱਚ ਕੀ ਹੈ?
ਪਾਣੀ ਤਾਂ ਸਹੀ ਹੈ।
ਇਹ
ਲੈ ਲਓ ਜੀ ਦੋ ਸੌ ਦਾ।
ਨਿਕਲੇ ਇਹ ਬਣਾ ਦੀ।
ਹੁਣ ਅਸੀਂ ਚੱਲੇ ਹਾਂ ਆਪਣਾ ਗੱਡੀ ਵੱਲ। ਆ ਸਾਡਾ ਲੰਚ ਹੋ ਗਿਆ। ਬਹੁਤ ਜ਼ਿਆਦਾ ਇੱਥੇ ਟਰੈਵਲ ਟੂਰ ਲੱਗੇ
ਉਹ ਕੋਨੇ
ਵੀ ਅੱਗੇ ਬਣਾ ਹੂੰ
ਗਾਇਸ, ਇੱਥੇ ਬਹੁਤ ਜ਼ਿਆਦਾ ਧੂੰਆਂ ਜਾਂ ਫੌਗ ਆ, ਵਾਈਟ ਮਿੱਟੀ ਆ, ਪਤਾ ਨਹੀਂ ਕੀ ਆ। ਬਹੁਤ ਜ਼ਿਆਦਾ ਉੱਤੋਂ ਦੀ ਤੁਸੀਂ ਪੁਲ ਤੋਂ ਥੱਲੇ ਆਓਗੇ ਤਾਂ ਦੇਖ ਦੇਖਣ ਨੂੰ ਤੁਹਾਨੂੰ ਮਿਲੂਗਾ। ਇੱਥੇ ਧੂੰਆਂ ਧੂੰਆਂ ਅਜੇ ਵੀ ਦਿਖਣ ਡਿਆ, ਪਰ ਇਹ ਕੈਮਰੇ 'ਚ ਰਿਕਾਰਡ ਨਹੀਂ ਹੋਣ ਡਿਆ। ਫੋਨ ਦੀ ਵੀ ਨੈਟ ਜਿਹੜੀ ਆ।
ਜੀ ਰੁਕੇ। ਸੋ ਇਹ ਆ ਵੀ ਜੋ ਤੁਹਾਡੀ ਆ ਕੀ ਹੈ? ਬਲੂ ਮੋਜੀਟੋ ਅਭੀ ਜੋ ਨੇ ਮੰਗਵਾਈ ਆਪਣੀ, ਸੁਖਵਿੰਦਰ ਨੇ ਆਪਣੀ ਹੌਟ ਕਾਫੀ, ਏਕਮ ਜੋ ਤੁਹਾਡੀ ਓ ਆ ਤੁਹਾਡੀ ਕੋਲਡ ਕਾਫੀ।
ਕੋਈ ਕਾ
ਸੋ ਅਸੀਂ ਬ੍ਰੇਕ ਲਈ ਇੱਕ ਰਾਸਤੇ 'ਚ ਟਰੈਵਲ ਕਰਦੇ ਕਰਦੇ ਆ, ਬੱਚਿਆਂ ਨੂੰ ਭੁੱਖ ਲੱਗ ਗਈ। ਬੱਚੇ ਕਹਿੰਦੇ ਅਸੀਂ ਕੁਛ ਡਰਿੰਕ, ਸੌਫਟ ਡਰਿੰਕ ਲੈਣੀ ਆ। ਸੋ ਅਸੀਂ ਰੁਕੇ ਲੋਕਲ ਢਾਬਾ, ਉੱਥੇ ਅਸੀਂ ਰੁਕੇ।
ਹਾਂਜੀ, ਪਹੁੰਚ ਗਏ ਜੀ ਅਸੀਂ ਹੇਮ- ਅਹ ਹਰਿਦੁਆਰ, ਹਰਿਦੁਆਰ ਉੱਤਰਾਖੰਡ। ਰਿਸ਼ੀਕੇਸ਼ ਇੱਥੋਂ ਵੀਹ ਕਿਲੋਮੀਟਰ ਆ। ਅਹ ਹਰਿਦੁਆਰ ਬਹੁਤ ਵਧੀਆ ਇਲਾਕਾ, ਸਾਰਾ ਧਾਰਮਿਕ ਰੰਗਤ 'ਚ ਰੰਗਿਆ ਸ਼ਹਿਰ ਆ। ਮੰਦਿਰ ਬਹੁਤ ਨੇ, ਹਰ ਕੀ ਪੌੜੀ ਹੈ, ਗੰਗਾ ਜੀ ਹੈ। ਗੰਗਾ ਨੂੰ ਬੜਾ ਪਾਕ ਪਵਿੱਤਰ ਮੰਨਦੇ ਇੱਥੋਂ ਦੇ ਲੋਕ। ਬਾਹਰੋਂ ਵੀ ਬਹੁਤ ਲੋਕ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਹਰ ਕੀ ਪੌੜੀ ਇਸ਼ਨਾਨ ਕਰਨ। ਇਹਨਾਂ ਬਹੁਤ ਸ਼ਰਧਾ, ਜਿਵੇਂ ਆਪਣੇ ਸਿੱਖ ਜਾਂਦੇ ਦਰਬਾਰ ਸਾਹਿਬ, ਉਵੇਂ ਹੀ ਇਹ ਹਿੰਦੂ ਤ- ਆਉਂਦੇ ਇੱਥੇ ਹਰਿਦੁਆਰ। ਬਹੁਤ ਜ਼ਿਆਦਾ ਟੂਰਿਜ਼ਮ ਏਰੀਆ, ਟੂਰਿਸਟ ਬਹੁਤ ਜ਼ਿਆਦਾ ਆਉਂਦੇ।
ਗਾਇਸ, ਇੱਧਰ ਦੇਖੋ ਕਿੰਨੀ ਸੋਹਣੀ ਨਦੀ ਆ। ਇਹ ਗੰਗਾ ਵਾ ਸ਼ਾਇਦ।
ਇਹ ਗੰਗਾ, ਗੰਗਾ।
ਨਹੀਂ, ਯਮੁਨਾ ਗੰਗਾ ਏਦਾਂ ਕੋਈ ਸ਼ਾਇਦ।
ਹਰਿਦੁਆਰ ਦੀ ਐਂਟਰੀ ਕਰਦੇ ਹੀ ਆਪਣਾ ਆਹ ਤੇ ਹਰ ਕੀ ਪੌੜੀ ਵੇਖੋ। ਇੱਥੇ ਜਿਹੜੀ ਮੇਰੇ ਖਿਆਲ ਨਾਲ ਇੱਥੇ ਆਰਤੀ ਹੁੰਦੀ ਇਹਨਾਂ ਦੀ, ਬਹੁਤ ਪਿਆਰੀ ਹੈ। ਦੇਖੋ ਕਿੰਨਾ ਸੋਹਣਾ ਓਮ ਲਿਖਿਆ ਇਹਨਾਂ ਨੇ। ਕਰ ਏਕਮਜੋਤ ਪੂਰਾ ਇੰਜੋਏ ਕਰਦੀ ਹੋਈ ਇਹਦੇ ਵਿਊ ਨੂੰ। ਬਹੁਤ ਸੋਹਣਾ ਵਿਊ ਆ।
She like, she like be Shah Rukh Khan.
ਇਹ ਹਰ ਕੀ ਪੌੜੀ ਜਿੱਥੇ ਆਰਤੀ ਹੁੰਦੀ ਆ। ਬਹੁਤ ਦੁਨੀਆ ਇਸ ਸ਼ਹਿਰ ਤੁਹਾਨੂੰ ਦਿਖਦਾ ਹੋਇਆ ਹੋਗਾ। ਔਰ ਸਾਰੀ ਦੁਨੀਆ ਲਾਈਨ 'ਚ ਆ। ਇਹ ਸਾਰੀ ਹੀ ਆਰਤਾ ਆਰਤੀ ਅਟੈਂਡ ਕਰਦੇ ਪਏ ਆ। ਸੋ ਅਸੀਂ ਵੀ ਇਹਨਾਂ ਦਾ ਦੇਖਦੇ ਪਏ ਆ, ਹੋ ਸਕੇ ਤਾਂ ਤੁਹਾਨੂੰ ਦਿਖਾਵਾਂਗੇ ਕਿ ਆਰਤੀ ਦਾ ਸਾਰਾ ਸਿਸਟਮ।
ਆ ਜਿਹੜੇ ਥੱਲੇ ਪੱਥਰ ਆ, ਇਹ ਤੈਰਨ ਦੇ ਆ ਉਦਾਂ ਹੀ ਆ, ਇੰਨੇ ਡੂੰਘੇ ਹੀ ਆ।
ਹੂੰ ਨਹੀਂ ਨਹੀਂ, ਡੂੰਘੇ ਆ, ਸਿੰਪਲ ਪੱਥਰ। ਇਹ ਸਾਰੇ ਸਟੋਨ ਆ ਵੱਡੇ ਵੱਡੇ,
ਕਿੰਨੇ ਵੱਡੇ ਆ। ਗਾਇਸ, ਬਹੁਤ ਮਜ਼ਾ ਆਉਂਦਾ ਇੱਥੇ।
ਬਹੁਤ ਵੱਡੇ। ਬਹੁਤ ਸਾਰੀ ਠੰਡੀ ਠੰਡੀ ਹਵਾ ਵਾ।
ਗਾਇਸ, ਉੱਥੇ ਦੇਖੋ ਪੂਜਾ ਵੀ ਹੁੰਦੀ, ਇੰਨੇ ਸਾਰੇ ਲੋਕ ਆ।
ਹਾਂ,
ਮਤਲਬ ਇਹਨਾਂ ਇਹਨਾਂ ਵੱਡਾ ਨਹੀਂ ਨਹੀਂ ਨਾ।
ਸ਼ਾਇਦ ਤੁਹਾਨੂੰ ਦੇਖਦਾ ਹੋਆ ਵਾ ਸਾਹਮਣੇ ਪੂਜਾ ਹੁੰਦੀ ਆਵੇ।
ਬਸ ਮੈਂ ਨਾਲੇ ਗਾਇਸ।
ਨਹੀਂ ਚਾਚਾ ਕਰੋ, ਇੱਕ ਵਾਰੀ ਕਰਿਓ। ਸਾਡੀ ਗੱਡੀ ਭਾਵੇਂ ਛੋਟੀ ਹੈ, ਪਰ ਅਭੀ ਜਦ ਫੁੱਲ ਇੰਜੋਏ ਕਰਦਾ ਪਿਆ ਆਪਣਾ।
ਵਾਓ ਗਾਇਸ, ਇਹ ਤਾਂ ਬਹੁਤ ਸੋਹਣਾ ਬਣਿਆ ਹੋਇਆ।
ਹਮ, ਬਹੁਤ ਸੋਹਣਾ। ਉਹ ਸ਼ਿਵ ਜੀ ਆ ਕਮ ਜਦੋਂ ਕਹਿੰਦੇ ਨਾ ਸ਼ਿਵ ਜੀ ਭਗਵਾਨ ਕਿੱਥੇ?
So beautiful, so elegant, just looking like.
ਹਾਂ
ਇਹ ਤਾਂ ਆਪਣੇ ਗੁੜਗਾਉਂ ਚ ਹੀ ਆ।
ਹਾਂ,
ਉਧਰ ਕੋ ਲਾਈਟਾਂ ਲਾਈਆਂ ਹੋਈਆਂ ਪੂਰੇ।
ਪੂਰੀ ਆ।
ਲਓ ਜੀ, ਅਸੀਂ ਹੁਣ ਇੱਥੋਂ ਨਿਕਲਣ ਲੱਗੇ ਆ। ਰੂਮ ਸਾਨੂੰ ਮਿਲਿਆ ਸੀ ਹਰਿਦੁਆਰ। ਹੁਣ ਇੱਥੋਂ ਅੱਗੇ ਅਸੀਂ ਹੇਮਕੁੰਟ ਸਾਹਿਬ ਚੱਲੇ, ਦਿਖਾਉਂਦੇ ਰਵਾਂਗੇ ਰੈਗੂਲਰ ਤੁਹਾਨੂੰ। ਆ ਪਾਰਕ ਦੇਖੋ ਇੱਕ ਮਿੰਟ, ਏਰੀਆ ਬਾਹਰ ਦਾ ਦੇਖ ਲਓ ਪਹਿਲਾਂ। ਬਹੁਤ ਪਿਆਰਾ ਵਿਊ ਦੇਖੋ। ਪਹਾੜ, ਮੀਂਹ ਹੁਣੇ ਪੈ ਕੇ ਹਟਿਆ, ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ। ਦੇਖੋ ਕਿੰਨਾ ਸਾਫ਼ ਮੌਸਮ।